ਮੈਂ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ। ਅੱਜ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਕੁਛ ਹੋਰ ਏਜੰਡਿਆਂ ਤੇ ਹੋਈ ਹੈ, ਕੁਛ ਸਪੈਸ਼ਲ ਏਜੰਡਾ ਸਾਡਾ ਲੱਡੀ ਪਿੰਡ ਵਾਲਾ ਹੋਇਆ, ਜਿਹੜਾ ਉੱਥੇ ਡੀਐਸਪੀ ਨੇ ਆਪਦਾ ਜਾਣੀ ਪੁਲਿਸ ਦਾ ਰਵੱਈਆ ਦਿਖਾਇਆ ਹੈ ਸਾਡੇ ਆਗੂਆਂ ਤੇ ਕੀ, ਪਿੰਡ ਦੇ ਲੋਕਾਂ ਤੇ ਕੀ, ਜਾਣੀ ਪਰਾਲੀ ਨੂੰ ਅੱਗ ਲਾਉਣ ਤੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਹੀ ਪਰਾਲੀ ਨੂੰ ਅੱਗ ਲੱਗਦੀ ਹੈ, ਲੋਕਾਂ ਦੀ ਸਮੱਸਿਆ ਹੈ, ਬੇਲਰ ਨਹੀਂ ਮਿਲਦੇ, ਪਰਾਲੀ ਚੱਕੀ ਨਹੀਂ ਜਾਂਦੀ। ਪਹਿਲਾਂ ਹੜ੍ਹ ਪੀੜਤਾਂ ਨੇ ਲੋਕ ਮਸਲ ਤੇ, ਫਿਰ ਝਾੜ ਨੇ ਮਸਲ ਤੇ, ਝਾੜ ਬਹੁਤ ਘਟ ਗਿਆ। ਅਸੀਂ ਉਹਦੇ ਤੇ ਇਹ ਵਿਚਾਰਿਆ ਵੀ ਡੀਐਸਪੀ ਸੁਖਦੇਵ ਸਿੰਘ ਸੰਗਰੂਰ, ਜਿਹੜਾ ਮੁੱਖ ਅਫਸਰ ਹੈ ਉੱਥੇ ਦਫ਼ਤਰ ਦਾ ਹੈ, ਉਹਨੇ ਲੱਡੀ ਪਿੰਡ ਦੇ ਵਿੱਚ ਸਾਡੇ ਆਗੂਆਂ ਨੂੰ ਧਮਕੀਆਂ ਵੀ ਬਹੁਤ ਤੇ ਨਾਲ ਇਹ ਵੀ ਕਿਹਾ ਵੀ ਤੁਸੀਂ ਸਾਡੇ ਮੁਲਾਜ਼ਮਾਂ ਨੂੰ ਘੇਰਦੇ ਹੋ, ਤੁਸੀਂ ਫੋਟੋ ਭੇਜੋ ਜਗਤਾਰ ਸਾਹਿਬ, ਤੁਹਾਨੂੰ ਮੈਂ ਅਖਬਾਰ 'ਚ ਲਵਾਵਾਂ ਤੁਹਾਡੀ, ਜਾਣੀ ਇੱਥੇ ਈਗੋ ਵਾਲੀ ਗੱਲ। ਉਦੋਂ ਦੂਜੇ ਦਿਨ ਆਪ ਜਾ ਕੇ ਜੇ ਕਿਸੇ ਨੇ ਰਹਿੰਦ ਖੂੰਹਦ ਨੂੰ ਅੱਗ ਲਾਈ ਹੈ ਤੇ ਮੌਜ ਨਾਲ ਜਾ ਕੇ ਮੋਟਰਸਾਈਕਲ ਵਗਾਹ ਵਗਾਹ ਮਾਰਦਾ ਸੜਕਾਂ ਤੇ, ਉਹ ਵੀਡੀਓ 'ਚ ਲੋਕਾਂ ਨੇ ਦੇਖਿਆ। ਇਸ ਕਰਕੇ ਉਹਦੀ ਆਪਦੀ ਅਸੀਂ ਆਪਦੇ ਸ਼ਬਦਾਂ ਨਾਲ ਸਖਤ ਨਿੰਦਿਆ ਕਰਦੇ ਹਾਂ ਵੀ ਐਡਾ ਈਗੋ ਵਾਲਾ ਡੀਐਸਪੀ ਐਂ ਦਿਖਾ ਰਿਹਾ। ਸੰਗਰੂਰ ਜ਼ਿਲ੍ਹੇ ਦੇ ਸਾਰੇ ਡੀਐਸਪੀ ਨੇ, ਕਿਸੇ ਦਾ ਸਾਨੂੰ ਨਜ਼ਰ 'ਚ ਨਹੀਂ ਆਇਆ ਇਸ ਲੋਟ। ਊਂ ਚੱਲ ਕਿਸੇ ਤੋਂ ਫਰਕ ਤੱਕ ਰਹਿ ਜਾਂਦਾ ਹੁੰਦਾ, ਅਗਲਾ ਸੌਰੀ ਉਹਦੀ ਮੰਗ ਲੈਂਦਾ ਹੁੰਦਾ ਹੈ। ਇਸ ਕਰਕੇ ਅਸੀਂ ਉਹਦੇ ਤੇ ਸੋਮਵਾਰ ਦਿਨ 10 ਤਰੀਕ ਅਸੀਂ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਜ਼ਿਲ੍ਹੇ ਪੱਧਰਾ ਡੀਸੀ ਦਫ਼ਤਰ ਦੇ ਬਾਹਰ ਕੇ। ਇਸ ਕਰਕੇ ਇਹ ਸਾਡਾ ਅੱਜ ਮਿੱਥ ਕੇ ਅਸੀਂ ਸਾਰੀ ਜ਼ਿਲ੍ਹੇ ਦੀ ਮੀਟਿੰਗ 'ਚ ਰਾਏ ਲਾ ਕੇ ਉਹਦਾ ਸੋਮਵਾਰ 10 ਤਰੀਕ ਨੂੰ ਅਸੀਂ ਵੱਡਾ ਪ੍ਰੋਗਰਾਮ ਕਰ ਰਹੇ ਹਾਂ।